ਮੈਂ ਪਹਿਲੀ ਹੀ ਪੁਸਤਕ ਲਿਖੀ ਸ਼੍ਰੀ ਦਾਲ ਸ਼ੁਕਲ ਕੇ ਸਾਹਿਤ ਵਿੱਚ ਰਾਜਨੀਤਿਕ ਚੇਤਨਾ ਕਿਸ ਵਰਤ ਤੇ ਉਸੇ ਪੁਸਤਕ ਨੂੰ ਭਾਸ਼ਾ ਵਿਭਾਗ ਦੇ ਇਹ ਪੁਰਸਕਾਰ ਦਿੱਤਾ ਇਸ ਦੇ ਲਈ ਮੈਂ ਭਾਸ਼ਾ ਵਿਭਾਗ ਦਾ ਵੀ ਧੰਨਵਾਦ ਕਰਦੀ ਹਾਂ ਇਨ੍ਹਾਂ ਪ੍ਰਸਥਿਤੀਆਂ ਦੇ ਵਿੱਚ ਮਤਲਬ ਇਸ ਤਰ੍ਹਾਂ ਦਾ ਖੋਜ ਕਾਰਜ ਕਰਨਾ ਉਹਦੇ ਲਈ ਜਿਆਦਾ ਐਫਰਟਸ ਕਰਨੇ ਪੈਂਦੇ ਨੇ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਮਤਲਬ ਕਿਉਂਕਿ ਜੇ ਮੈਂ ਸ਼ਾਇਦ ਨਾ ਪੜ੍ਹਦੀ ਜਾਂ ਮੈਨੂੰ ਉਹ ਯੂਨੀਵਰਸਿਟੀ ਤੱਕ ਨਾ ਭੇਜਦੇ ਤਾਂ ਸ਼ਾਇਦ ਮੈਂ ਇੱਥੋਂ ਤੱਕ ਵੀ ਪਹੁੰਚ ਨਹੀਂ ਸਕਦੀ ਸੀ ਸਾਨੂੰ ਬਹੁਤ ਵਧੀਆ ਲੱਗਿਆ ਅਸੀਂ ਚਾਹੁੰਦੇ ਹਾਂ ਸਾਡੀ ਕੁੜੀ ਇਦਾਂ ਵੀ ਅੱਗੇ ਵਧੇ ਚੰਗਾ ਉੱਪਰ ਤੱਕ ਜਾਵੇ ਹੋਰ ਅੱਜ ਕੱਲ ਦੇ ਇਸ ਯੁੱਗ ਵਿੱਚ ਬੱਚਿਆਂ ਨੂੰ ਪੜਾਉਣਾ ਮਾਤਾ ਪਿਤਾ ਲਈ ਬਹੁਤ ਔਖਾ ਹੁੰਦਾ ਹੈ ਤੇ ਮੇਰੇ ਮਾਤਾ ਪਿਤਾ ਕੋਈ ਸਰਕਾਰੀ ਨੌਕਰੀ ਤੇ ਨਹੀਂ ਸੀ ਮੇਰੇ ਮਾਤਾ ਜੀ ਘਰੇਲੂ ਔਰਤ ਸਨ ਪਿਤਾ ਜੀ ਪ੍ਰਾਈਵੇਟ ਛੋਟੀ ਜੀ ਜੌਬ ਤੇ ਸਨ ਇੰਨੇ ਕੋ ਉਸ ਦੇ ਨਾਲ ਵੀ ਸਾਨੂੰ ਮੈਨੂੰ ਪੜਾਇਆ ਸਾਰੇ ਹਿੰਦੁਸਤਾਨ ਆ ਜਾਂ ਪੰਜਾਬ ਆ ਸਾਰੀਆਂ ਕੁੜੀਆਂ ਮੇਰੀ ਕੁੜੀਆਂ ਜੈਸੀਆਂ ਹੁਣ ਪੜੀਆਂ ਲਿਖਿਆ ਹੋਣ ਕਿਸੇ ਦੇ ਮਹਤਾਜ ਨਾ ਰਹੇਨ ਆਪਦੇ ਪੈਰਾਂ ਤੇ ਖੜੀਆਂ ਹੋਣ मैंने कई जगह इंटरव्यू भी दिए क्योंकि वहाँ पे राजनीतिक अप्रोच चाहिए अगर आपने कहीं जॉब लेनी है तो वहाँ पे आके मुझे ये महसूस हुआ कि जो एक आम व्यक्ति है उसको मतलब मेहनत करने के बाद भी उस मेहनत का फल नहीं मिलता आप तो खुद बहुत बेहनती है ही नहीं जी ज्यादा सोने तो सुहादा हो जे हम सफर चंगा मिले ਇਹਨਾਂ ਨੂੰ ਬਹੁਤ ਵਧੀਆ ਹੰਸਫਰ ਮੇਲੇ ਨੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਂ ਪਹਿਲੀ ਹੀ ਪੁਸਤਕ ਲਿਖੀ ਸ਼੍ਰੀ ਲਾਲ ਸ਼ੁਕਲ ਕੇ ਸਾਹਿਤ્ય ਮੇਂ ਰਾਜਨੀਤਿਕ ਚੇਤਨਾ ਕੇ ਸਵਰਤ ਤੇ ਉਸੇ ਪੁਸਤਕ ਨੂੰ ਭਾਸ਼ਾ ਵਿਭਾਗ ਨੇ ਇਹ ਪੁਰਸਕਾਰ ਦਿੱਤਾ ਇਸ ਦੇ ਲਈ ਮੈਂ ਭਾਸ਼ਾ ਵਿਭਾਗ ਦਾ ਵੀ ਧੰਨਵਾਦ ਕਰਦੀ ਹਾਂ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਤਰ੍ਹਾਂ ਦੇਖਦੇ ਵੀ ਪਹਿਲੀ ਵਾਰੀ ਪੁਸਤਕ ਲਿਖਿਆ ਜੀ ਈ ਪ੍ਰਮਾਤਮਾ ਦੀ ਕਿਰਪਾ ਦਿਨਾਲੀ ਹੀ ਮਤਲਬ ਮੈਂ ਉਹਨਾਂ ਨੂੰ ਇਹੀ ਮੰਨਦੀ ਆ ਕਿ ਪ੍ਰਮਾਤਮਾ ਦੀ ਕਿਰਪਾ ਦਿਨਾਂ ਮੈਨੂੰ ਇਹ ਪੁਰਸਕਾਰ ਮਿਲਿਆ ਬਾਕੀ ਮੇਰੇ ਪਰਿਵਾਰ ਦੀ ਆਸ਼ੀਰਵਾਦ ਤੇ ਮੇਰੀ ਮਿਹਨਤ ਮੇਰੇ ਹਸਬੰਦ ਦੀ ਉਹਨਾਂ ਨੇ ਵੀ ਮੇਰੀ ਪੁਸਤਕ ਲਿਖਣ ਦੇ ਵਿੱਚ ਬਹੁਤ ਹੈਲਪ ਕੀਤੀ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਮਤਲਬ ਕਿਉਂਕਿ ਜੇ ਮੈਂ ਸ਼ਾਇਦ ਨਾ ਪੜ੍ਹਦੀ ਜਾਂ ਮੈਨੂੰ ਉਹ ਯੂਨੀਵਰਸਿਟੀ ਤੱਕ ਨਾ ਭੇਜੇ ਤਾਂ ਸ਼ਾਇਦ ਮੈਥੋਂ ਤੱਕ ਵੀ ਪਹੁੰਚ ਨਹੀਂ ਸਕਦੀ ਸੀ ਕਿੰਨੀ ਇੱਕ ਯਾਨੀ ਕਿ ਹੋਰ ਮਿਹਨਤ ਕਰਨੀ ਪਈ ਤੁਹਾਨੂੰ ਜਾ ਕੇ ਕਿਤੇ ਕਿਤੇ ਕਿੰਨਾ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਹੋਣਾ ਕਿਵੇਂ ਦੇਖਦੇ ਹਾਂ ਹਾਂਜੀ ਦੇਖੋ ਮੈਂ ਇੱਕ ਬੜੀ ਸਧਾਰਨ ਜਿਹੇ ਪਰਿਵਾਰ ਨੂੰ ਬਿਲੋਂਗ ਕਰਦੀ ਹਾਂ ਤੇ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ ਦੇ ਇਸ ਯੁੱਗ ਵਿੱਚ ਬੱਚਿਆਂ ਨੂੰ ਪੜਾਉਣਾ ਮਾਤਾ ਪਿਤਾ ਲਈ ਬਹੁਤ ਔਖਾ ਹੁੰਦਾ ਹੈ ਤੇ ਮੇਰੇ ਮਾਤਾ ਪਿਤਾ ਕੋਈ ਸਰਕਾਰੀ ਨੌਕਰੀ ਤੇ ਨਹੀਂ ਸੀ ਮੇਰੇ ਮਾਤਾ ਜੀ ਘਰੇਲੂ ਔਰਤ ਸਨ ਪਿਤਾ ਜੀ ਇੱਕ ਪ੍ਰਾਈਵੇਟ ਛੋਟੀ ਜੀ ਜੌਬ ਤੇ ਸਨ ਇੰਨੇ ਕੋਸ ਦੇ ਨਾਲ ਵੀ ਸਾਨੂੰ ਮੈਨੂੰ ਪੜਾਇਆ ਤੇ ਉਸੇ ਦਾ ਸ਼ਾਇਦ ਹੈ ਉਹਨਾਂ ਦੀ ਮਿਹਨਤ ਦਾ ਉਹਨਾਂ ਦੇ ਆਸ਼ੀਰਵਾਦ ਦਾ ਹੀ ਇਹ ਪਰਿਨਾਮ ਹੈ ਕਿ ਅੱਜ ਮੈਂ ਇਸ ਮੁਕਾਮ ਤੱਕ ਪਹੁੰਚੀ ਹਾਂ ਮੰਨ ਚੁੱਕੇ ਮੈਂ ਇਹ ਪੁਸਤਕ ਲਿਖੀ ਹੈ ਤੁਸੀਂ श्रीलाल शुक्ल क्योंकि मैं हिंदी साहित्य से संबंधित हूँ है ना तो मैंने श्रीलाल शुक्ल को जब पढ़ा तो उनके राजनीति को लेकर बड़े निकट और दूर से अनुभव थे क्योंकि वो प्रशासनिक अधिकारी थे अधिकारी भी रहे थे तो उन्होंने जब ये अपना साहित्य लिखा तो उसमें भारत के चाहे एक छोटा सा गांव हम मान के चलते हैं और चाहे पूरा भारत मान के चलते हैं चाहे वो राजनीतिक क्षेत्र है और चाहे सामाजिक क्षेत्र है उसमें जो भ्रष्टाचार व्यापक है उस भ्रष्टाचार पे लिखा और क्योंकि मैं जब मैंने कई जगह इंटरव्यू भी दिए मतलब लेकिन क्योंकि वहाँ पे राजनीतिक अप्रोच चाहिए अगर आपने कहीं जॉब लेनी है तो वहाँ पे आके मुझे ये महसूस हुआ कि जो एक आम व्यक्ति है उसको मतलब मेहनत करने के बाद भी उस मेहनत का फल नहीं मिलता क्योंकि वहाँ पे कहीं पे राजनीतिक अप्रोच चाहिए आपको कहीं आपको रिश्वत देनी पड़ेगी तब आप जॉब पे लगोगे तो इन्होंने जो श्रीलाल शुक्ल है इन्होंने इन सारे एस्पेक्ट्स को अपने साहित्य में लिया था चाहे वो राजनीति थी चाहे वो सामाजिक क्षेत्र था और चाहे वो आर्थिक क्षेत्र था तो जब श्रीलाल शुक्ल आए साहित्य में उन्होंने उन्होंने अपना पदार्पण किया तो स्वतंत्रता का समय था स्वतंत्रता के पश्चात की जो स्थितियाँ थीं उसमें कालाबाजारी भ्रष्टाचार चोर बाजारी तो ऐसी ऐसी जो समस्याएं चल रही थी तो उन समस्याओं को लेकर उन्होंने लिखा तो मुझे लगा कि मुझे इन्हीं श्रीलाल शुक्ल के साहित्य में राजनीति को लेकर लिखना चाहिए ताकि जब पाठकगण इस पुस्तक को पढ़े तो उनमें कुछ चेतना जागृत हो सके उन्हें लगे कि हमें सही और गलत क्या है और वो सही मार्ग को चुन सके पीएचडी एच डी हुई है पंजाबी यूनिवर्सिटी तो हूँ मैं आ, तलवंडी साबो माता साहब कौर गर्ल्स कॉलेज तलवंडी साबो विखे जॉब कर रही किस पे हाँ मैं असिस्टेंट प्रोफेसर हाँ हिंदी की नौजवानों को क्या कहना चाहती हैं जो साहित्य से दूर होते जा रहे हैं नौजवानों को मैं ये कहना चाहूँगी भी वो अपने फ़ोन मोबाइल छोड़ के साहित्य से जुड़े क्योंकि साहित्य हमें जीवन का सही मार्ग दिखाता है और साहित्य के बिना मुझे लगता नहीं है कि हम अच्छे और बुरे में कोई फर्क कर सके साहित्य हमें अच्छे और बुरे में फर्क करना अंतर करना सिखाता है मैं डॉक्टर चरणजीत सिंह जी आ, किस तरह जो अवॉर्ड मिले हाँ साढ़े लिए माण की गल है क्योंकि जीड़ी ये पुस्तक लिखी है ਡਾਕਟਰ ਨੇ ਤੂ ਰਾਣੀ ਮੇਰੇ ਹਮਸਫਰ ਤੇ ਇਹਦੇ ਵਿੱਚ ਕਾਫੀ ਉਹਨਾਂ ਨੂੰ ਮਿਹਨਤ ਕਰਨੀ ਪਈ ਆ ਮਿਹਨਤ ਇਸ ਕਰਕੇ ਕਰਨੀ ਪਈ ਕਿਉਂਕਿ ਜਿਹੜਾ ਇਹਨਾਂ ਦੀ ਜੌਬ ਹੈ ਉਹ ਘਰ ਤੋਂ ਕਾਫੀ ਦੂਰ ਹੈ ਤੇ ਇਸ ਕਰਕੇ ਇਹਨਾਂ ਪ੍ਰਸਥਿਤੀਆਂ ਦੇ ਵਿੱਚ ਮਤਲਬ ਇਸ ਤਰ੍ਹਾਂ ਦਾ ਖੋਜ ਕਾਰਜ ਕਰਨਾ ਉਹਦੇ ਲਈ ਜਿਆਦਾ ਐਫਰਟਸ ਕਰਨੇ ਪੈਂਦੇ ਨੇ ਤੇ ਮੈਂ ਇਹ ਸਮਝਦਾ ਕਿ ਇਸ ਕੰਮ ਨੂੰ ਕਰਨ ਲਈ ਇਹਨਾਂ ਨੂੰ ਜਿਆਦਾ ਮਿਹਨਤ ਕਰਨੀ ਪਈ ਹੈ ਕਿਉਂਕਿ ਜੇ ਇਹਨਾਂ ਦੀ ਜੌਬ ਇਸ ਤਰ੍ਹਾਂ ਹੁੰਦੀ ਕਿ ਸੁਪੋਜ਼ ਕਿਲੋਮੀਟਰ ਜਾਂ 2 ਕਿਲੋਮੀਟਰ ਦੇ ਘੇਰੇ 'ਚ ਹੁੰਦੀ ਤਾਂ ਉਹ ਜਿਆਦਾ ਅੱਛੇ ਅਫਰਟ ਬਾ ਸਕਦੇ ਸੀ ਤੇ ਈਜ਼ੀਲੀ ਕਰ ਸਕਦੇ ਸੀ ਮੈਂ ਇਹਨਾਂ ਨੂੰ ਅ ਇਸ ਕਰਕੇ ਸਾਡੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਸਾਡੇ ਸਾਰੇ ਪਰਿਵਾਰ ਲਈ ਮੈਨੂੰ ਬੜੀ ਖੁਸ਼ੀ ਹੈ ਹਾਂਜੀ ਹਮੇਸ਼ਾ ਹੀ ਜਿੱਥੇ ਜਿੱਥੇ ਇਹਨਾਂ ਨੂੰ ਸਪੋਰਟ ਦੀ ਲੋੜ ਪਈ ਹੈ ਮੈਂ ਇਹਨਾਂ ਦੇ ਨਾਲ ਖੜਦਾ ਰਿਹਾ ਤੇ ਸਪੋਰਟ ਪੂਰੀ ਕੀਤੀ ਹੈ ਕਿਤਾਬ ਲਿਖਣ ਦੇ ਵਿੱਚ ਵੀ ਕਿਤੇ ਨਾ ਕਿਤੇ ਜਦੋਂ ਜਰੂਰਤ ਪੈਂਦੀ ਸੀ ਜਦੋਂ ਇਹ ਬੀਜ਼ੀ ਹੁੰਦੇ ਸੀ ਤਾਂ ਬਹੁਤ ਸਾਰੇ ਕੰਮ ਕਰਨੇ ਪੈਂਦੇ ਆ ਉਸ ਤਰ੍ਹਾਂ ਹਮੇਸ਼ਾ ਹੀ ਰਹਿੰਦੀ ਹੈ ਇੱਕ ਜਿਹੜਾ ਹਮਸਫਰ ਹੁੰਦਾ ਉਹ ਵੀ ਹਮੇਸ਼ਾ ਹੀ ਸਪੋਰਟ ਕਰਨੀ ਵੀ ਚਾਹੀਦੀ ਹੈ ਤੇ ਅਸੀਂ ਕੀਤੀ ਹੈ ਜਿੱਥੇ ਜਿੱਥੇ ਇਹਨਾਂ ਨੂੰ ਲੋੜ ਪਈ ਹੈ ਕਿਤਾਬ ਲਿਖਣ ਦੇ ਵਿੱਚ ਵੀ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਇਸ ਦੀ ਜਿਹੜਾ ਇਹਨਾਂ ਨੂੰ ਆਰਡਰ ਆ ਪਾਸ਼ਾਪਾਕ ਵੱਲੋਂ ਸਾਨੂੰ ਬਹੁਤ ਵਧੀਆ ਲੱਗਿਆ ਅਸੀਂ ਚਾਹੁੰਦੇ ਹਾਂ ਸਾਡੀ ਕੁੜੀ ਇਦਾਂ ਵੀ ਅੱਗੇ ਵਧੇ ਚੰਗਾ ਉੱਪਰ ਤੱਕ ਜਾਵੇ ਹੋਰ ਸਾਨੂੰ ਅਸਤਾ ਕਹਨੇ ਵੀ ਸਾਰੇ ਜਿਹੜੇ ਸਾਰੇ ਹਿੰਦੁਸਤਾਨ ਆ ਜਾਂ ਪੰਜਾਬ ਆ ਸਾਰੀਆਂ ਕੁੜੀਆਂ ਮੇਰੀ ਕੁੜੀਆਂ ਜੈਸੀਆਂ ਹੋਣ ਪੜੀਆਂ ਲਿਖਿਆ ਹੋਣ ਕਿਸੇ ਦੇ ਮਹਤਾਜ ਨਾ ਰਹੇਨ ਆਪਦੇ ਪੈਰਾਂ ਤੇ ਖੜੀਆਂ ਹੋਣ ਹਾਂਜੀ ਬਹੁਤ ਮਿਹਨਤ ਕੀਤੀ ਮਤਲੇ ਨੇ ਬਹੁਤ ਖੁਸ਼ੀ ਹੋਈ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਬਹੁਤ ਮਿਹਨਤ ਕੀਤੀ ਹੈ ਇਹ ਤਾਂ ਕਰਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਉਮੇਸ਼ਾ ਜੀ ਕੁੜੀਆਂ ਹਮੇਸ਼ਾ ਹੀ ਵੱਡੀਆਂ ਹੋਣ ਪਰਮਾਤਮਾ ਨੂੰ ਸੁਖੀ ਰੱਖੇ ਹੋਰ ਵੀ ਬੱਤੇ ਫੁੱਲੇ ਖੁਸ਼ੀ ਬਧੀ ਉਹ ਮਿਲੇ ਸਭ ਨੂੰ ਬਹੁਤ ਬਹੁਤ ਖੁਸ਼ੀ ਹੋਵੇ ਜੀ ਪਾਸਾ ਵਿਪਾਗ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਉਹਨੂੰ ਸਮਝਿਆ ਸਾਨੂੰ ਵੀਰ ਜੀ ਬਹੁਤ ਖੁਸ਼ੀ ਹੈ ਜੀ ਤੇ ਇਹ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਮੈਂੰਟੀ ਰਹੇ ਨੇ ਬਹੁਤ ਬਹੁਤ ਧੰਨਵਾਦ ਕਰਦੇ ਆ ਭਾਸ਼ਾ ਵਿਪਾਗ ਦਾ ਜਿਨ੍ਹਾਂ ਨੇ ਇੰਦਰਨਾਥ ਵਾਰਡ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਤੇ ਆਪ ਤਾਂ ਖੁਦ ਬਹੁਤ ਬੈਂਤੀ ਹੈਗੀ ਨੇ ਜੀ ਤੇ ਜਿਆਦਾ ਸੋਨੇ ਤੇ ਸੁਹਾਗਾ ਤਾਂ ਹੋ ਜਾਂਦਾ ਵੀ ਜੇ ਹਮਸਫਰ ਚੰਗਾ ਮਿਲੇ ਇਹਨਾਂ ਨੂੰ ਬਹੁਤ ਵਧੀਆ ਹਮਸਫਰ ਮਿਲੇ ਨੇ ਚਰਨਜੀਤ ਜੀ ਜਿਹੜੇ ਹਰਪਾਲ ਇਹਨਾਂ ਦਾ ਸਾਥ ਦਿੰਦੇ ਨੇ ਹਰਪਾਲ ਇਹਨਾਂ ਦੇ ਨਾਲ ਰਹਿੰਦੇ ਨੇ ਤੇ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਨਾਲ ਪੁਸਤਕ ਲਿਖਣ ਚ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਜੇ ਇਹਨਾਂ ਨੇ ਸਾਡੇ ਨਗਰ ਕਰਤਾਰ ਕਲੋਨੀ ਤੇ ਨਾਬੇ ਦਾ ਨਾਮ ਰੌਸ਼ਨ ਕੀਤਾ ਖੁਸ਼ੀ ਨੂੰ ਸਾਂਝਾ ਕਿਸ ਤਰ੍ਹਾਂ ਕਰ ਰਹੇ ਹੋ ਤੁਸੀਂ ਖੁਸ਼ੀ ਬਹੁਤ ਹੈ ਜੀ ਛੋਟੇ ਹੁਣ ਛੋਟੇ ਪਰਿਵਾਰ ਚ ਉੱਠ ਕੇ ਇੱਕ ਵਧੀਆ ਉੱਪਰ ਮੁਕਾਮ ਹਾਸਲ ਕਰਨਾ ਤੇ ਇਸ ਵਿੱਚ ਮੇਰੇ ਫਾਦਰ ਸਾਹਿਬ ਦੀ ਇੰਦਰਜੀਤ ਸਿੰਘ ਜੀ ਦੀ ਬਹੁਤ ਮਿਹਨਤ ਹੈ ਉਹਨਾਂ ਨੇ ਵਧੀਆ ਸ਼ੁਰੂ ਤੋਂ ਹੀ ਪੜਾਇਆ ਤੇ ਇਹਨਾਂ ਕੋਲ ਬਹੁਤ ਬੱਚੇ ਵੀ ਟਿਊਸ਼ਨ ਲੱਗੇ ਉਹਨਾਂ ਨੇ ਵੀ ਬਹੁਤ ਵਧੀਆ ਪੋਸਟਰਾਂ ਦੇ ਨੇ ਇਸ ਟਾਈਮ ਤੇ ਬਹੁਤ ਜ਼ਿਆਦਾ ਖੁਸ਼ੀ ਹੈ